ਅੱਜ ਜਦੋਂ ਲਿਸਟ ਆਈਆਂ ਤੇ ਮੈਨੂੰ ਬੜਾ ਫੀਲ ਹੋਇਆ ਕਿ ਪਾਰਟੀ ਨੇ ਮੇਰੀ ਟਿਕਟ ਕੱਟ ਲਈ ਗਈ ਹੈ particulrly ਨਗਰ ਪਾਰਟੀ ਦੇ ਅੰਤ ਤੋਂ ਪਤਾ ਲੱਗਿਆ ਮੈਨੂੰ ਕਿ ਪਾਰਟੀ ਦੀ ਜਿਹੜੀ ਟਿਕਟ ਕੱਟੀ ਗਈ ਹੈ ਉਹ ਐਮਐਲਏ ਸਾਹਿਬ ਦੇ ਖੰਦੇ ਟਿਕਟ ਕੱਟੀ ਗਈ ਹੈ ਸੋ ਪਾਰਟੀ ਨੇ ਜਿਹੜੀ ਸਕ੍ਰੀਨਿੰਗ ਕਮੇਟੀ ਬਣਾਈ ਸੀ ਉਹਨੇ ਬੜੇ ਢੰਗ ਦੇ ਨਾਲ ਵਧੀਆ ਢੰਗ ਦੇ ਨਾਲ ਸਾਰੇ ਪੱਖ ਸੋਚ ਕੇ ਕੈਂਡੀਡੇਟਾਂ ਦੀ ਜਿਹੜੀ ਸਿਲੈਕਸ਼ਨ ਕੀਤੀ ਹੈ ਅੱਜ ਵੀ ਮੈਨੂੰ 25 ਲੱਖ ਦੀ ਆਫਰ ਹੋਈ ਮੈਂ ਇਹਨਾਂ ਨੂੰ ਮੈਂ ਕਿਹਾ ਜੀ ਮੈਂ 25000 ਰੁਪਏ ਟਿਕਟ ਲਈ ਭੇ ਨਹੀਂ ਕਰਨਾ ਮੇਰੇ ਲਈ ਸੰਗਠਨ ਖੜਾ ਮੈਂ ਸਫਰਤਾਂ ਦੀ ਬੜੀ ਸੇਵਾ ਕੀਤੀ ਆ ਇਹ ਗਰ ਸਾਫ਼ ਸ਼ਬਦਾਂ ਵਿੱਚ ਮੈਨੂੰ ਕਿਹਾ ਗਿਆ ਕਿ ਫਿਰ ਸੰਗਠਨ ਹੀ ਤੁਹਾਡੀ ਟਿਕਟ ਓਕੇ ਕਰਾਏਗਾ ਮੇਰੇ ਵੱਲੋਂ 100% ਟਿਕਟ ਨਹੀਂ ਤੁਹਾਨੂੰ ਮਿਲੇਗੀ ਹਾਂ ਭਾਵੇਂ ਵਰਕਰ ਦਾ ਜਿਹੜਾ ਪਾਰਟੀ ਪ੍ਰਤੀ ਵਫਾਦਾਰੀ ਉਹਨੇ ਜਿਹੜਾ ਕੰਮ ਕੀਤਾ ਉਹਦੀ ਜਿਹੜੀ ਜਿੱਤਣ ਦੀ ਕਪੈਸਿਟੀ ਆ ਉਹਨੂੰ ਮੋਕਾ ਦਾ ਕੇ ਜਿਹੜੀਆਂ ਟਿੱਕਾਂ ਦਿੱਤੀਆਂ ਐ ਮੈਂ ਹਾਈਕ ਮੰਡ ਨੂੰ ਦਰਖਾਸਤ ਕਰਨਾ ਚਾਹੁੰਦਾ ਕਿ ਇਹਨਾਂ ਦੇ ਖਿਲਾਫ ਸਭ ਤੋਂ ਸਖਤ ਐਕਸ਼ਨ ਲੈਣੇ ਚਾਹੀਦੇ ਆ ਕਿ ਇਹਨਾਂ ਨੂੰ ਬਰਖਾਸਤ ਕਰਕੇ ਇਹਨਾਂ ਨੂੰ ਐਮਐਲਏ ਇਹਨਾਂ ਦੀ ਸ਼ਿਪ ਕੈਨਸਲ ਕਰਨੀ ਚਾਹੀਦੀ ਹੈ ਕਿ ਇਹ ਜਿਵੇਂ ਇਹ ਪਾਰਟੀ ਦਾ ਹੋਰ ਨੁਕਸਾਨ ਕਰਨਗੇ ਆਉਣ ਵਾਲੇ ਇਲੈਕਸ਼ਨਸ ਵਿੱਚ ਪਾਰਟੀ ਦਾ ਬਹੁਤ ਜ਼ਿਆਦਾ ਨੁਕਸਾਨ ਅੱਜ ਜੀ ਜੀਮ ਜੀ ਤੁਹਾਡਾ ਤੇ ਕਿਹੜੀ ਵਾਰਤਾ ਕੀ ਆ ਜਿਹੜੀ ਪ੍ਰੈਸ ਨੂੰ ਕਰੇ ਕੀ ਮਾਮਲਾ ਜੀ हां जी हां जी मैं जी गौरव अग्रवाल डिस्ट्रिक्ट जॉइंट सेक्रेटरी आम आदमी पार्टी यूथ ते मैं, मैं पार्टी दी बड़ी सेवा कीती जी तकरीबन 3-4 ਸਾਲਾਂ ਤੋਂ ਪਾਰਟੀ ਦੇ ਨਾਲ ਲੱਗਿਆ ਰਿਹਾ ਪਾਰਟੀ ਨੇ ਜਿੱਥੇ-ਜਿੱਥੇ ਵੀ ਮੇਰੀ ਡਿਊਟੀ ਲਗਾਈ ਪਰ ਇਹ ਤਹਿ ਦਿਲੋਂ ਮੈਂ ਉਹ ਡਿਊਟੀ ਨੂੰ ਪੂਰਾ ਖਰਾ ਉਤਰਿਆ ਨਿਭਾਇਆ ਇਹ ਪਾਰਟੀ ਗੁਜਰਾਤ ਇਲੈਕਸ਼ਨ ਮੇਰੀ ਡਿਊਟੀ ਲਗਾਈ ਮੈਂ 10 ਦਿਨ ਆਪਣੀ ਪਰਸਨਲ ਗੱਡੀ ਲੈ ਕੇ ਇੱਥੋਂ ਪਰਸਨਲ ਸਾਰਾ ਖਰਚਾ ਕਰਕੇ ਉੱਥੇ ਡਿਊਟੀ ਕਰਕੇ ਆਇਆ ਉਸ ਤੋਂ ਬਾਅਦ ਹਿਮਾਚਲ ਇਲੈਕਸ਼ਨ ਚ ਮੈਂ ਹਿਮਾਚਲ ਇਲੈਕਸ਼ਨ ਮੇਰੀ ਸ਼ਾਹਪੁਰ ਡਿਊਟੀ ਲੱਗੀ ਸੀ ਉੱਥੇ ਵੀ ਮੈਂ ਇੱਕ ਹਫ਼ਤਾ ਰਹਿ ਕੇ ਆਪਣੇ ਖਰਚੇ ਤੇ ਹੋਟਲ ਚ ਸਟੇ ਸਾਰਾ ਕੁਝ ਆਪਣੇ ਕੋਲੋਂ ਕਰਕੇ ਪਾਰਟੀ ਦੀ ਡਿਊਟੀ ਕੀਤੀ ਉਸ ਤੋਂ ਬਾਅਦ ਜਲੰਧਰ ਦੋਨੋ ਜਿਮਨੀ ਚੋਨਾ ਵਿੱਚ ਡੇਰਾ ਬਾਬਾ ਬਨਾਨਕ ਵਿੱਚ ਮੈਂ ਯੂਨਿਟ ਪ੍ਰਭਾਰੀ ਦੇ ਤੌਰ ਤੇ ਚਾਰ ਵਾੜਾਂ ਸੀਗੀਆਂ ਮੇਰੇ ਕੋਲ ਉੱਥੇ ਵੀ ਮੈਂ ਡਿਊਟੀ ਦਿੱਤੀ ਐ ਤੇ ਪਲੱਸ ਜਿੱਥੇ ਜਿੱਥੇ ਹੋਰ ਵੀ ਮੇਰੀ ਪਾਰਟੀ ਨੇ ਜਿੱਥੇ ਜਿੱਥੇ ਡਿਊਟੀ ਲਗਾਈ ਕੋਈ ਰੈਲੀਆਂ ਚ ਕਿਸੇ ਤਰ੍ਹਾਂ ਦੀ ਵੀ ਕੋਈ ਬੱਸਾਂ ਦੀ ਜੋ ਡਿਊਟੀ ਲੱਗੀ ਅਸੀਂ ਪੂਰੀ ਪਾਰਟੀ ਲਈ ਹਰ ਜਗ੍ਹਾ ਨਾਲ ਮੋਢੇ ਨਾਲ ਮੋਢਾ ਲਾ ਕੇ ਪਾਰਟੀ ਲਈ ਖੜੇ ਹੋਏ ਆਂ ਤੇ ਕੁਝ ਅੱਜ ਜਦੋਂ ਲਿਸਟ ਆਈਆਂ ਤੇ ਮੈਨੂੰ ਬੜਾ ਫੀਲ ਹੋਇਆ ਕਿ ਪਾਰਟੀ ਨੇ ਮੇਰੀ ਟਿਕਟ ਕੱਟੀ ਗਈ ਹੈ ਪਾਰਟਿਕੂਲਰੋਂ ਨਗਰ ਪਾਰਟੀ ਦੇ ਅੰਤ ਤੋਂ ਪਤਾ ਲੱਗਿਆ ਮੈਨੂੰ ਕਿ ਪਾਰਟੀ ਦੀ ਜਿਹੜੀ ਟਿਕਟ ਕੱਟੀ ਗਈ ਹੈ ਉਹ ਐਮਐਲਏ ਸਾਹਿਬ ਦੇ ਖੰਦ ਤੇ ਟਿਕਟ ਕੱਟੀ ਗਈ ਹੈ ਜੀ ਲਾ ਮੈਂ ਐਮਐਲਏ ਡਾਕਟਰ ਜਸਵੀ ਸਿੰਘ ਸੰਧੂ ਹਲਕਾਗੈਸ ਤੋਂ ਐਮਐਲਏ ਆ ਉਹਨਾਂ ਦੇ ਵੱਲੋਂ ਮੈਨੂੰ ਕੁਝ ਦਿਨ ਪਹਿਲਾਂ ਵਰੁਣ ਬਮਰਾ ਜੀ ਗਏ ਨੇ ਉਹਨਾਂ ਦੇ ਸਲਾਹਕਾਰ ਜਿਹੜੇ ਚੰਡੀਗੜ੍ਹ ਦੇਖਦੇ ਨੇ ਸਾਰਾ ਉਹਨਾਂ ਵੱਲੋਂ ਮੈਨੂੰ ਬੁਲਾਇਆ ਗਿਆ ਸੀਗਾ ਤੇ ਕੁਝ ਡਿਮਾਂਡ ਕੀਤੀ ਗਈ ਸੀਗੀ ਕਿ ਤੁਹਾਡੀ ਉਥੋਂ ਵਾਰਡ ਤੋਂ ਇੰਪੀਰੀਅਲ ਸਿਟੀ ਤੋਂ ਕੋਈ ਕੈਂਡੀਡੇਟ ਆ ਉਹ 25 ਲੱਖ ਰੁਪਏ ਆਫਰ ਕਰ ਰਿਆ ਕਿ ਤੂੰ ਸੀ ਖਰਚਾ ਕਰ ਸਕਦੇ ਹੋ ਨਾ ਤੇ ਮੇਰੇ ਵੱਲੋਂ ਸਾਫ਼ ਮਨਾਈ ਕਰ ਦਿੱਤੀ ਕਿ ਮੈਂ ਕੋਈ 25000 ਰੁਪਏ ਵੀ ਟਿਕਟ ਲੈਣ ਲਈ ਨਹੀਂ ਕਰਨਾ ਕਿਉਂਕਿ ਮੈਂ ਤੇ ਪਹਿਲੇ ਤੁਹਾਨੂੰ ਬੜੇ ਪੇ ਕਰ ਦਿੱਤਾ ਮੈਂ ਤੇ ਤੁਹਾਡੇ ਇਲੈਕਸ਼ਨਾਂ ਵਿੱਚ ਐਮਐਲਏ ਸਾਹਿਬ ਦੇ ਇਲੈਕਸ਼ਨ ਤੋਂ ਬਾਅਦ ਜਦੋਂ ਉਹਨਾਂ ਦਾ ਨਾਮ ਐਮਐਲਏ ਸਾਹਿਬ ਦਾ ਲਿਸਟਾਂ ਵਿੱਚ ਆ ਰਿਹਾ ਸੀਗਾ ਕਿ ਮੰਤਰੀ ਦੀ ਦੌੜ ਵਿੱਚ ਸੀਗੇ ਆ ਦੇਖੋ ਮੇਰੇ ਕੋ ਸਾਰੇ ਆਨ ਰਿਕਾਰਡ ਹੈ ਐਮਐਲਏ ਜਸਪੀਤ ਸਿੰਘ ਸੰਧੂ ਬਾਈ ਡੇਟਡ 26 ਤਿੰਨ ਨੂੰ 4 ਲੱਖ ਰੁਪਈਆ ਉਦੋਂ ਮੈਂ ਉਹਨਾਂ ਨੂੰ ਪੇ ਕੀਤਾ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਹੋਰ ਪੈਸੇ ਚਾਹੀਦੇ ਜੀ ਮੈਂ ਦਿੱਲੀ ਹੋਰ ਪੈਸੇ ਦੇਨੇ ਵਾ 1.5 ਕਰੋੜ ਰੁਪਈਆ ਮੈਂ ਦੇ ਚੁੱਕਾ ਮੈਂ ਹੋਰ ਅੱਗੇ ਦਿੱਲੀ ਪੇ ਕਰਨਾ ਉਸ ਤੋਂ ਬਾਅਦ 19 ਚਾਰ ਨੂੰ ਫੇਰ ਆ ਮਰਕ ਲੋ ਉਹਨਾਂ ਨੇ 2.5 ਲੱਖ ਰੁਪਏ ਮੰਗੇ ਮੈਂ 2.2 ਲੱਖ ਰੁਪਈਆ ਫਿਰ ਉਹਨਾਂ ਨੂੰ ਪੇ ਕੀਤਾ ਤੇ ਉਸ ਤੋਂ ਬਾਅਦ ਵੀ ਚਲੋ ਮੰਤਰੀ ਨਹੀਂ ਬਨੇ ਤੇ ਅੱਜ ਵੀ ਮੇਰੇ ਕੋ 25 ਲੱਖ ਦੀ ਆਫਰ ਹੋਈ ਮੈਂ ਇਹਨਾਂ ਨੂੰ ਮੈਂ ਕਹਿੰਦੀ ਮੈਂ 25000 ਰੁਪਏ ਟਿਕਟ ਲਈ 페 ਨਹੀਂ ਕਰਨਾ ਮੇਰੇ ਲਈ ਸੰਗਠਨ ਖੜਾ ਮੈਂ ਸੰਗਠਨ ਦੀ ਬੜੀ ਸੇਵਾ ਕੀਤੀ ਆ ਤੇ ਫਿਰ ਸਾਫ਼ ਸ਼ਬਦਾਂ ਵਿੱਚ ਮੈਨੂੰ ਕਿਹਾ ਗਿਆ ਕਿ ਫਿਰ ਸੰਗਠਨ ਹੀ ਤੁਹਾਡੀ ਟਿਕਟ ਓਕੇ ਕਰਾਏਗਾ ਮੇਰੇ ਵੱਲੋਂ 100% ਟਿਕਟ ਨਹੀਂ ਤੁਹਾਨੂੰ ਮਿਲੇਗੀ ਮਤਲਬ ਇਹ ਤੇ ਦਾਅਵਾ ਕਰਦੇ ਸੀ ਕਿ ਐਮਐਲਏ ਨੇ ਤੇ ਟਿਕਟ ਕਰਾਈ ਤੋੜੀ ਬਿਲਕੁਲ ਜੀ ਬਿਲਕੁਲ ਦਾਅਵਾ ਕਰਦਾ ਅਸੀਂ ਪਾਰਟੀ ਦੇ ਸਿਪਾਹੀ ਸੀਗੇ ਪਾਰਟੀ ਨੇ ਜਨਨੀਵੀ ਕਮੇਟੀ ਚ ਮੈਂਬਰ ਸੀਗੇ ਸਾਰਿਆਂ ਨੇ ਮੇਰੇ ਉੱਤੇ ਸਟੈਂਡ ਲਿਆ ਸਿਰਫ ਐਮਐਲਏ ਨੇ ਹੀ ਉਸ ਆਪੋਜੀਟ ਮੇਰੇ ਵੱਲੋਂ ਗੱਲ ਕੀਤੀ ਗਈ ਹੈ ਪਿੱਛੇ ਜੀ ਕੁਝ ਆਪਣੇ ਪੰਚਾਇਤੀ ਇਲੈਕਸ਼ਨ ਵਿੱਚ ਸੀਗੇ ਪੰਚਾਇਤੀ ਇਲੈਕਸ਼ਨ ਵਿੱਚ ਵੀ ਇਹਨਾਂ ਨੇ ਮੈਨੂੰ ਫੋਰਸਫੁਲੀ ਕਿਹਾ ਚਲੋ ਕੀ ਗਰੋ ਤੂੰ ਜਿਹੜਾ ਪੰਚਾਇਤੀ ਏਰੀਆ ਉਤੋਂ ਆਪਣੇ ਵਾਈਸ ਦੇ ਪੇਪਰ ਭਰ ਅਜੇ ਕਿ ਮੇਰਾ ਏਰੀਆ ਨਹੀਂ ਸੀ ਪੈਂਦਾ ਤੇ ਮੈਂ ਇਹਨਾਂ ਦੇ ਕਹਿਣ ਤੇ ਉਹਦਾ ਵੀ ਪੇਪਰ ਭਰੇ ਪੇਪਰ ਭਰਨ ਤੋਂ ਬਾਅਦ ਇਹਨਾਂ ਨੇ ਸਾਡੇ ਕੁਝ ਦੋ ਮੈਂਬਰਾਂ ਦੇ ਪੇਪਰ ਖੁਦ ਹੀ ਕਟਵਾ ਦਿੱਤੇ ਪੇਪਰ ਕਟਵਾਉਣ ਤੋਂ ਬਾਅਦ ਜਦੋਂ ਫਿਰ ਮਨ ਨੂੰ ਕਿਹਾ ਗਿਆ ਕਿ ਤੁਸੀਂ ਪੇਪਰ ਵਾਪਸ ਲਓ ਪੇਪਰ ਵਾਪਸ ਕਰਨ ਤੋਂ ਬਾਅਦ ਮੇਰੇ ਇੱਥੇ ਦੁਕਾਨ ਦੇ ਉੱਤੇ ਹੀ ਹਮਲਾ ਹੋਇਆ 15 ਤੋਂ 20 ਬੰਦੇ ਆਏ ਨੇ ਉਹਦੀ ਵੀ ਕੰਪਲੀਟ ਮਾਨਯੋਗ ਸੀਪੀ ਸਾਹਿਬ ਨੂੰ ਮ ਉਹਦਾ ਵੀ ਅੱਜ ਤੱਕ 1.5 ਮਹੀਨੇ 2 ਮਹੀਨੇ ਤੋਂ तकरीबन ਕੋਈ ਵੀ ਐਕਸ਼ਨ ਨਹੀਂ ਹੋਇਆ ਤੇ ਉਹ ਵੀ ਮੈਂ ਚੱਕਰ ਮਾਰ ਮਾਰ ਥੱਕ ਗਿਆ ਐసీపీ ਸਾਹਿਬ ਕੋਲ Shivdarshan ji ਕੋਲ ਤੇ ਕੋਈ ਵੀ ਉਹ FIR ਦਰਜ ਨਹੀਂ ਹੋਈ ਜਿੱਦੀ ਕਿ CCTV ਫੁਟੇਜ ਮੇਰੇ ਕੈਮਰੇ ਸਾਰੇ ਇੱਥੇ ਲੱਗੇ ਸੀ ਕਿ ਜੋ ਕਰਕੇ ਮੇਰੇ ਨਾਲ ਕਰਕੇ ਗਏ ਆ ਸਾਰੀ ਰਿਕਾਰਡਿੰਗ ਵੀ ਮੈਂ ਐసీపీ ਸਾਹਿਬ ਨੂੰ ਵੀ ਦੇ ਦਿੱਤੀ ਉਹ ਵੀ ਇਹਨਾਂ ਦੇ ਕਹਿਣ ਦੇ ਉੱਤੇ ਕੋਈ ਵੀ ਉਹ ਉਹ ਟ੍ਰੈਕਸ਼ਨ ਨਹੀਂ ਲਿੱਤਾ ਗਿਆ ਉਹ ਤੁਹਾਡੇ ਕੋਲ ਕਹ ਕੇ ਵਰੁਣ ਬਮਰਾਏ ਦੇ ਥਰੂ ਉਹਨਾਂ ਨੇ ਪੈਸੇ ਲਏ ਜੇ ਵਰੁਣ ਬਮਰਾਏ ਜੀ ਸੀ ਇਹਨਾਂ ਦਾ ਦਲਾਲ ਜੀ ਸਾਰੇ ਪੈਸੇ ਇੱਧਰ ਉੱਧਰ ਵਰੁਣ ਬਮਰਾਏ ਜੀ ਕੋਲੋਂ ਸਾਰਿਆਂ ਨੂੰ ਵਫਰਾ ਕੇ ਕਰਵਾਈਆਂ ਕੀਤੀਆਂ ਗਈਆਂ ਜਿੰਨੀਆਂ ਵੀ ਟਿਕਟਾਂ ਮਿਲੀਆਂ ਤੁਸੀਂ ਦੇਖ ਸਕਦੇ ਹੋ ਜਿਹੜੇ ਪਾਰਟੀ ਦੇ ਵਰਕਰਾਂ ਦੇ ਕਈਆਂ ਦੀ ਟਿਕਟਾਂ ਲੱਗੀਆਂ ਕੁਝ ਬਹੁਤ ਪੁਰਾਣੇ ਜਿਹੜੇ ਸੰਗਠਨ ਦੇ ਬੰਦੇ ਸੀ ਉਹਨਾਂ ਨੂੰ ਟਿਕਟਾਂ ਮਿਲੀਆਂ ਜਿਹੜੇ ਕਿ ਪੈਸੇ ਪੇ ਨਹੀਂ ਸੀ ਕਰ ਸਕਦੇ ਜਿਹੜੇ ਪੈਸੇ ਪੇ ਕਰ ਸਕਦੇ ਸੀ ਉਹਨਾਂ ਕੋਲੋਂ ਪੈਸੇ ਪੇ ਕਰਕੇ ਹੀ ਟਿਕਟਾਂ ਮਿਲਨੀਆਂ ਸੀਗੀਆਂ ਸਾਨੂੰ ਜਿਹੜੀ ਵਾਰਡ ਹੈ ਜਰਨਲ ਹੈ ਕਿ ਐਸੀ ਹੈ ਵਾਰਡ ਜੀ ਜਰਨਲ ਜੈਂਟਸ ਜਰਨਲ ਸੀਗੀ ਇਹਦੇ ਵਿੱਚੋਂ ਵੀ ਇਹ ਵੀ ਇੱਕ ਚੀਜ਼ ਬੜੀ ਨੋਟ ਕਰਨ ਵਾਲੀ ਹੈ ਕਿ ਇਹਦੇ ਵਿੱਚ ਵੀ ਜਿਹੜੀ ਵਾਰਡ ਜਰਨਲ ਸੀ ਉਹਦੇ ਵਿੱਚ ਵੀ ਬੀਸੀ ਵਰਗ ਤੋਂ ਟਿਕਟ ਦਿੱਤੀ ਗਈ ਹੈ ਜਨਰਲ ਕੈਟਾਗਰੀ ਨਾਲ ਵਿੱਚ ਕਿਹਾ ਕੀਤਾ ਗਿਆ ਹੈ ਇਹ ਇੱਥੇ ਬੜੀ ਹਿੰਦੂ ਵੋਟ ਬਹੁਤ ਜ਼ਿਆਦਾ ਤੁਸੀਂ ਇਹ ਐਮਪੀ ਦੇ ਇਲੈਕਸ਼ਨ ਦੇ ਦੇਖੋ ਕਿ ਬੜਾ 60% ਵੋਟ ਭਾਜੀਪੀ ਨੂੰ ਪਈ ਸੀ ਤੇ ਉਹ ਤਾਂ ਵੀ ਨਾ ਨੁਕਾਫੀ ਆ ਸੀਰ ਤੇ ਨੁਕਸਾਨ ਹੋਣ ਨੂੰ ਲੇਕਿਨ ਦੇਖਾ ਜਾਵੇ ਆਮ ਆਦੀ ਪਾਰਟੀ ਸੀ ਕੋਈ ਰਿਸ਼ਤੇਦਾਰ ਮੰਗੇਗਾ ਤਾਂ ਉਹਦੀ ਕੰਪਲੇਟ ਕੀਤੀ ਜਾਂਦੀ ਤੇ ਵਿਜੀਲਾਂ ਦੀ ਜਾਂਚ ਕਰਾਉਂਗਾ ਤੁਸੀਂ ਸਰ ਦੇਖੋ ਮੈਂ ਹਾਈ ਕਮਾਂਡ ਨੂੰ ਹੈ ਅਰਖਾਸਤ ਕਰਨਾ ਚਾਹੁੰਦਾ ਹਾਂ ਕਿ ਅਸੀਂ ਜੁੜੇ ਸੀ ਆਮ ਆਦੀ ਪਾਰਟੀ ਦੇ ਇੱਕ ਕੇਜਰੀਵਾਲ ਜੀ ਦੀ ਸੋਚ ਨਾਲ ਅਸੀਂ ਕੇਜਰੀਵਾਲ ਜੀ ਦੀ ਵਿਚਾਰਾਂ ਨਾਲ ਜੁੜੇ ਸੀਗੇ ਜਦੋਂ ਉਹਨਾਂ ਦੇ ਵਿਚਾਰ ਸਾਨੂੰ ਅੱਛੇ ਲੱਗੇ ਅਸੀਂ ਉਹਨਾਂ ਨਾਲ ਪਾਰਟੀ ਨਾਲ ਜੁੜੇ ਆ ਕਿ ਚਲੋ ਕੁਝ ਸੁਧਾਰ ਆਏਗਾ ਮਗਰ ਅੱਜ ਨੂੰ ਪਾਰਟੀ ਵਿੱਚ ਸਾਨੂੰ ਜਿੰਝ ਲੱਗ ਰਿਹਾ ਕਿ ਜਿਹੋ ਜੇ ਇੱਥੇ ਐਮਐਲਏ ਜਿਹੋ ਜੇ ਵਿਧਾਇਕ ਜੋ ਕੁਝ ਸਾਰੇ ਸ਼ਹਿਰ ਚ ਸਾਨੂੰ ਚਾਹ ਰਿਹਾ ਕਿ ਉੱਥੇ ਵੀ ਪੈਸੇ ਦੀ ਰਵਾਇੰਡ ਕੀਤੀ ਗਈ ਇੱਥੇ ਵੀ ਪੈਸੇ ਦੀ ਰਵਾਇੰਡ ਕੀਤੀ ਗਈ ਐ ਤੇ ਅਸੀਂ ਖੁਦ ਸਾਡੇ ਨਾਲ ਹੀ ਇਹ ਚੀਜ਼ ਹੋ ਗਈ ਹੈ ਐ ਮੈਂ ਹੇਕ ਮੰਡ ਨੂੰ ਦਰਖਾਸਤ ਕਰਨਾ ਚਾਹੁੰਦਾ ਕਿ ਇਹਨਾਂ ਦੇ ਖਿਲਾਫ ਸਭ ਤੋਂ ਸਖਤ ਐਕਸ਼ਨ ਲੈਣੇ ਚਾਹੀਦੇ ਆ ਕਿ ਇਹਨਾਂ ਨੂੰ ਬਰਖਾਸਤ ਕਰਕੇ ਇਹਨਾਂ ਨੂੰ ਐਮਐਲਏ ਇਹਨਾਂ ਦੀ ਸ਼ਿਪ ਕੈਨਸਲ ਕਰਨੀ ਚਾਹੀਦੀ ਹੈ ਇਹ ਜਿਵੇਂ ਇਹ ਪਾਰਟੀ ਦਾ ਹੋਰ ਨੁਕਸਾਨ ਕਰਨਗੇ ਆਉਣ ਵਾਲੇ ਇਲੈਕਸ਼ਨਸ ਵਿੱਚ ਪਾਰਟੀ ਦਾ ਬਹੁਤ ਜ਼ਿਆਦਾ ਨੁਕਸਾਨ ਕਰਨਗੇ ਜੀ 25 ਲੱਖ ਦੀ ਤੁਸੀਂ ਗੱਲ ਕੀਤੀ ਹੈ ਜੀ ਕੋਈ ਆਪਾਂ ਸਬੂਤ ਇਸੇ ਰਿਕਾਰਡਿੰਗ ਉਹ ਗਲਤ ਹੋ ਗਈ ਹੈ ਜੀ ਜਿਹੜਾ ਤੁਸੀਂ ਕਹਿ ਰਹੇ ਹੋ 25 ਲੱਖ ਰੁਪਏ ਮੰਗਿਆ ਜਾ ਸਰ ਰਿਕਾਰਡਿੰਗ ਇਹਦੀ ਕੋਈ ਵੀ ਨਹੀਂ ਹੈ ਜਦੋਂ ਵੀ ਇਹ ਗੱਲ ਹੋਈ ਪਹਿਲੇ ਫੋਨ ਸਵਿਚ ਆਫ ਕਰਾ ਕੇ ਫਿਰ ਮੈਨੂੰ ਬਿਠਾ ਕੇ ਗੱਲ ਕੀਤੀ ਗਈ ਹੈ ਰੂਮ ਦੇ ਵਿੱਚ ਕੀ ਹੈ ਪੈਸੇ ਪੇ ਕਰਨੇ ਪੈਣਗੇ ਜੇ ਅਸੀਂ ਕੁਝ ਕਰਨਾ ਚਾਹੋ ਜੋ ਤੁਸੀਂ ਕਰ ਸਕਦੇ ਹੋ ਦੱਸੋ ਕੀ ਕਰ ਸਕਦੇ ਹੋ ਮੈਂ ਕਹਾਂ 25 ਲੱਖ ਕੀ 25 ਹਜ਼ਾਰ ਨਹੀਂ ਦੇਣਾ ਇਹ ਰਿਕਾਰਡਡ ਗੱਲਾਂ ਨਹੀਂ ਹੁੰਦੀਆਂ ਤਾਂ ਤੁਸੀਂ ਵੀ ਸਮਝ ਦਿਓ ਕਿ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੋਵੇ ਤੇ ਸਾਨੂੰ ਇਹ ਵੀ ਨਹੀਂ ਸੀ ਕਿ ਅੰਦਾਜ਼ਾ ਕੀ ਹੈ ਮਾਨੂੰ ਬੁਲਾ ਕੇ ਇਹ ਗੱਲ 50 ਲੱਖ ਰੁਪਿਆ ਕਹਿੰਦੇ ਹੋ ਮੰਗਿਆ ਕੀ ਸਬੂਤ ਹੈ ਕਿ ਆਪਾਂ ਪੇਸ਼ ਕਰਦੇ ਹਾਂ ਤਸਵੀਰ ਦਾ ਆਪਾਂ ਰੋਲ ਕਿਦਾਂ ਅਦਾ ਕਰ ਸਕਦੇ ਹਾਂ ਤਸਵੀਰੋਂ ਆਪਾਂ ਲੈ ਲਿਆ ਸਰ ਜੇ ਸਪੀਡ ਵਰੁਣ ਬਮਰਾ ਜੀ ਜਸਬੀਰ ਸਿੰਘ ਜੀ ਦਾ ਹੀ ਕੰਮ ਕਰਦੇ ਸਾਰਾ ਉਹ ਤੇ ਸਾਰਿਆਂ ਨੂੰ ਪਤਾ ਹੀ ਹੈ ਸੀਰ ਦਾ ਪਹਿਲੇ ਡਾਕਟਰ ਰਾਜ ਕੁਮਾਰ ਨਾਲ ਕੰਮ ਕਰਦੇ ਸੀਗੇ ਕੋਈ ਵੀ ਫਰੋਕ ਲਾਉਣੇ ਸਰ ਲੋਕ ਦਿਖਾਉਂਦੇ ਆ रिकॉर्डिंग ਮੈਂ ਜਾਂ ਆਨਲਾਈਨ ਪੇਮੈਂਟ ਕੀਤੀ ਹਾਂ ਸਰ ਆਨਲਾਈਨ ਕੋਈ ਪੇਮੈਂਟ ਨਹੀਂ ਪੇਮੈਂਟ ਮੈਂ ਕਹਿ ਰਿਹਾ ਮੈਂ ਉਹਨਾਂ ਨੂੰ ਦਿੱਤੀ ਵੀ ਨਹੀਂ ਪਈ ਵੀ ਨਹੀਂ ਕੀਤੀ ਕਿਉਂਕਿ ਮੈਨੂੰ ਅਮਾਉਂਟ ਬਹੁਤ ਜ਼ਿਆਦਾ ਲੱਗੀ ਪਹਿਲੀ ਗੱਲ ਤੇ ਦੂਸਰੀ ਗੱਲ ਹੈ ਕਿ ਮੈਂ ਐਸੇ ਗੱਲ ਤੇ ਅੜਿਆ ਰਿਹਾ ਕਿ ਮੈਂ ਪਾਰਟੀ ਸੰਗਠਨ ਨਾਲ ਕੰਮ ਕੀਤਾ ਪਾਰਟੀ ਸੰਗਠਨ ਦਾ ਹਿੱਸਾ ਮੇਰੇ ਲਈ ਪਾਰਟੀ ਸਟੈਂਡ ਹੈ ਕਿ ਪਾਰਟੀ ਮੈਨੂੰ ਟਿਕਟ ਦਵਾਏਗੀ ਤੇ ਵਰਬਲੀ ਗੱਲ ਸੀਗੀ ਵਰਬਲੀ ਅਸੀਂ ਜਵਾਬ ਦੇ ਕੇ ਉਹਨਾਂ ਨੂੰ ਵਾਪਸ ਆ ਕੇ ਸੀ ਕਿ ਨਹੀਂ ਜੀ ਕੋਈ ਗੱਲ ਨਹੀਂ ਮੈਂ ਫਿਰ ਉਹਨਾਂ ਦਾ ਜੋ ਜਵਾਬ ਸੀਗਾ ਕਿ ਫਿਰ ਸੰਗਠਨ ਨਹੀਂ ਤੈਨੂੰ ਟਿਕਟ ਦਵਾਏਗਾ ਮੇਰੇ ਵੱਲੋਂ ਬੇਫੋਕ ਟਿਕਟ ਨਹੀਂ ਸਰ ਨਗਰ ਨਿਗਮ ਚੋਨਾਦਰਮਾ ਪਾਰਟੀ ਖਿਲਾਫ ਨਹੀਂ ਜਾਵਾਂਗਾ ਪਾਰਟੀ ਦਾ ਸਪਾਈ ਸੀ ਪਾਰਟੀ ਦੇ ਨਾਲ ਸੀ ਅੱਜ ਵੀ ਆ ਤੇ ਪਾਰਟੀ ਨਾਲ ਹੀ ਰਾਵਾਂਗਾ ਬਸ ਪਾਰਟੀ ਤੋਂ ਇਹ ਦਰਖਾਸਤ ਹੈ ਕਿ ਇਹਨਾਂ ਦੀ ਜੋ ਬੰਦੀ ਕਾਰਵਾਈ ਉਹ ਕੀਤੀ ਜਾਵੇ ਤੁਸੀਂ ਕਿਸੇ ਨੂੰ ਰਿਟਰਨ ਸ਼ਿਕਾਇਤ ਕੀਤੀ ਹੈ ਪਾਰਟੀ ਦੇ ਕਿਸੇ ਅਧਿਕਾਰੀ ਨੂੰ ਮਨੂਸ਼ ਅਗਰਵਾਲ ਨੂੰ ਨਹੀਂ ਫਿਲਹਾਲ ਨਹੀਂ ਕੀਤੀ ਵੈਸੇ ਮਨੂਸ਼ ਅਗਰਵਾਲ ਜੀ ਨਾਲ ਮੇਰੀ ਫੋਨ ਤੇ ਗੱਲ ਹੋਈ ਹੈ ਉਹਨਾਂ ਨੂੰ ਮੈਂ ਦੱਸ ਦਿੱਤਾ ਸੀ ਕਿ ਸਾਰਾ ਬਿਲਕੁਲ ਜਾਵਾਂਗੇ ਜੀ ਬਿਲਕੁਲ ਜਾਵਾਂਗੇ ਜਿੱਥੇ ਵੀ ਜਾਣਾ ਪਏਗਾ ਪਾਰਟੀ ਹਾਈ ਕਮਾਂਡ ਤੱਕ ਵੀ ਜਾਵਾਂਗਾ ਮੈਂ ਸਤ ਸਤ ਜੀ ਤੁਹਾਡੇ ਕੋਲ ਵੀ ਆ ਬਹੁਤ ساری ਗੱਲਬਾਤ ਹੋਈ ਆ ਇਹ ਚੰਗੀ ਘੜੀ ਗੱਲ ਹੋਈ ਆ ਨਹੀਂ ਇਹ ਚੰਗੀ ਕਰਨੀ ਆ ਅੰਮ੍ਰਿਤਸਰ ਗੱਲ ਹੋਈ ਸੀ ਇੱਥੇ ਜਦੋਂ ਇੱਥੇ ਮੈਨੂੰ ਬੁਲਾਇਆ ਗਿਆ ਸੀਗਾ ਜਿਹੜੇ ਆ ਉਹਨਾਂ ਦੇ ਡਾਕਟਰ 3 ਲੱਖ ਦੇ ਕਰੀਬ ਤੁਹਾਨੂੰ ਦਿੱਤੇ ਤੁਸੀਂ ਦਿੱਤੇ ਆ ਕਾਉਂ ਚੋਂ ਉਹ ਕਾਦੀ ਪੇਮੈਂਟ ਕੀਤੀ ਸੀ ਸਰ ਉਹ ਮੰਗੇ ਡਿਮਾਂਡ ਕੀਤੀ ਗਈ ਸੀ ਇਹ ਬੜੀਆਂ ਹੋਰ ਡਿਮਾਂਡ ਸੀਗੀਆਂ ਉਹ ਆਉਣ ਵਾਲੇ ਟਾਈਮ 'ਚ ਮੈਂ ਹੋਰ ਬੜਾ ਕੁਝ ਖੋਲਾਂਗਾ ਕਈ ਗਲੀਆਂ ਵਿੱਚ ਵੀ ਮੇਰੇ ਕੋਲ ਕੁਝ ਫੋਨ ਦੇ ਵਿੱਚ ਬਹੁਤ ਕੁਝ ਆ ਕਈ ਗਲੀਆਂ ਇੱਥੇ 7 ਨੰਬਰ ਗਲੀ ਭਾਂਦੀ ਪਿੱਛੇ ਉੱਤੇ ਟਾਈਲ ਤੁਹਾਨੂੰ ਮੈਂ ਦਿਖਾ ਸਕਦਾ ਹਾਂ ਮੇਰੇ ਮੇਰੇ ਸਾਰੀ ਰਿਕਾਰਡਿੰਗ ਹੈ ਮੇਰੇ ਕੋਲ ਉਹ ਟਾਈਲ ਬਿਨਾ ਐਸੇ ਹੀ ਮਾਰਕੇ ਦੀਆਂ ਲੱਗ ਰਹੀਆਂ ਸੀ ਜਦੋਂ ਮੈਂ ਮੌਕੇ ਤੇ ਪਹੁੰਚਿਆ ਤੇ ਉਦੋਂ ਮੈਨੂੰ ਇਹਨਾਂ ਲੋਕ ਫੋਰਸਫੁਲੀ ਕਿਹਾ ਗਿਆ ਕਿ ਤੂੰ ਗੌਰਵ ਤੋਂ ਵਾਪਸ ਆ ਜਾ ਠੇਕੇਦਾਰ ਵੱਲੋਂ ਵੀ ਮੈਨੂੰ ਆਫਰ ਕੀਤੀ ਗਈ ਗੌਰਵ ਤੂੰ ਤੁਸੀਂ ਗੌਰਵ ਜੀ ਲੱਗਣ ਦਿਓ ਮੈਂ ਕਿਹਾ ਨਹੀਂ ਐ ਮੈਂ ਆਪਣੀ ਵਾਰਡ ਚ ਕੰਮ ਨਹੀਂ ਹੁੰਦਾ ਨਾ ਇਹੋ ਜਿਹਾ ਮੈਂ ਗਲਤ ਮਟੀਰੀਅਲ ਯੂਜ਼ ਨਹੀਂ ਹੋਣਾ ਦੇ ਨਾਲ ਤੁਸੀਂ 7 ਨੰਬਰ ਗਲੀ ਲੋਹਾਰਾ ਕਾ ਰੋਡ ਤੇ ਜਾ ਕੇ ਲੋਕਾਂ ਨੂੰ ਜੀਤਗਾਰਜ ਕੰਫਰਮ ਕਰ ਸਕਦੇ ਹੋ ਕਿ ਤਾਕੇ ਦੁਆਰਾ ਮ ਲਗਾਈ ਗਈ ਮੇਰੇ ਲੋਕ ਆਪ ਵਰਕਰਾ ਕੇ ਵਿਰੋਧ ਵੀ ਦੇਖਣ ਨੂੰ ਮਿਲਿਆ ਕਿ ਟਿਕਟਾਂ ਤੇ ਚੈਨਿੰਗ ਦਾ ਪਾਸੇ ਲੈਣ ਦੇ ਇਨਤਜ਼ਾਮ ਬਾਕ ਦਫਤਰ ਦੇ ਬਾਅਦ ਸਰੀਰ ਇੱਕ ਕੋ ਗੱਲ ਇਹ ਜਿਹੜੋ ਤਸ਼ਾ ਇੰਨਾ ਜ਼ਿਆਦਾ ਵਧਕਰਾਂਦਾ ਸਾਡੀਆਂ ਕਈ ਵਾੜਾਂ ਦੇ ਵਿੱਚ 20 20 25 25 ਫਾਰਮ ਸੀਗੇ ਇੱਕ ਵਾਰ ਦੇ ਵਿੱਚ ਤਾਂ 40 ਫਾਰਮ ਸੀਗੇ 5 5 7 7 ਤੇ ਆਮ ਸੀਗੇ ਸੋ ਪਾਰਟੀ ਨੇ ਜਿਹੜੀ ਸਕ੍ਰੀਨਿੰਗ ਕਮੇਟੀ ਬਣਾਈ ਸੀ ਉਹਨੇ ਬੜੇ ਢੰਗ ਦੇ ਨਾਲ ਵਧੀਆ ਢੰਗ ਦੇ ਨਾਲ ਸਾਰੇ ਪੱਖ ਸੋਚ ਕੇ ਕੈਂਡੀਡੇਟਾਂ ਦੀ ਜਿਹੜੀ ਸਿਲੈਕਸ਼ਨ ਕੀਤੀ ਉਹ ਜਿਹੜਾ ਬੰਦਾ ਲਾਜ਼ਮੀ रह ਜਾਂਦਾ ਉਹਦੇ ਮਨ ਚ ਹੁੰਦਾ ਕਿ ਪਤਾ ਨਹੀਂ ਕੀ ਹੋਇਆ ਪਰ ਇੰਨੇ ਵਧੀਆ ਢੰਗ ਦੇ ਨਾਲ ਪਾਰਟੀ ਨੇ ਟਿਕਟਾਂ ਦਿੱਤੀਆਂ ਕਿਸੇ ਵੀ ਟਿਕਟ ਦੇ ਵਿੱਚ ਕੋਈ ਗੜਬੜ ਨਹੀਂ ਹੋਈ ਹਰ ਸਾਲ ਤੇ ਵਰਕਰ ਦਾ ਜਿਹੜਾ ਪਾਰਟੀ ਪ੍ਰਤੀ ਵਫਾਦਾਰੀ ਉਹਨੇ ਜਿਹੜਾ ਕੰਮ ਕੀਤਾ ਉਹ ਜਿਹੜੇ ਜਿੱਤਣ ਦੀ ਕਪੈਸਿਟੀ ਹੈ ਉਹਨੂੰ ਮੁੱਖ ਰੱਖ ਕੇ ਜਿਹੜੀਆਂ ਟਿੱਟਾਂ ਦਿੱਤੀਆਂ ਇਸ ਕਰਕੇ ਪ੍ਰੋਟੈਸਟ ਕੋਈ ਨਹੀਂ ਸਾਡੇ ਵਰਕਰ ਆ ਜੇ ਕੋਈ ਇਸ ਦੇ ਮਨ ਚ ਗੁੱਸਾ ਅਗਲਾ ਹੋਊਗਾ ਕੋਈ ਨਹੀਂ ਦਿਹਾੜੀ ਹੁੰਦਾ ਪਸਾ ਇਹਨੂੰ ਨਾਲ ਤੋਰਾਂਗੇ ਸਾਰੇ ਨਾਲ ਤੋਰਦੇ ਹੋ ਵੀ ਸਾਡੇ ਵਰਕਰ ਆ ਸਾਡੇ ਭਰਾ ਨਹੀਂ ਕੋਈ ਚੱਕਰ ਪਿਆਰ ਸਾਹਿਬ ਇਹ ਉਹਨਾਂ ਨੇ ਬਿਆ ਲਾਇਆ ਅਗਰ ਦੁਬਾਰਾ ਕਰਵਾਉਣੇ ਬਿਆਹ ਕਿਹਾ ਹੈ ਕਿ ਇਹਨਾਂ ਨੇ ਇੱਕ ਖੂੜੀ ਦੇਸ਼ੀ ਤੇ ਆ ਜਿਵੇਂ ਕਿ ਇਹਨਾਂ ਨੇ ਕਿ ਮਾਰੀ ਘੁਮਾ ਕੇ ਲਿਆ ਇਹਨਾਂ ਨੇ ਮੇਰੇ ਕੋਲ 25 ਲੱਖ ਦੀ ਡਿਮਾਂਡ ਕੀਤੀ ਉਹਨਾਂ ਨੇ ਫੂਟ ਹੀ ਦੇ ਦਿੱਤੀ ਗਈ ਕਿੰਨੇ ਕਿਹਦੇ ਕਿਹਾ ਬਗਰ ਬਗਰ ਨਹੀਂ ਨਹੀਂ ਮੈਨੂੰ ਪਤਾ ਨਹੀਂ ਜੇ ਉਹਨਾਂ ਨੇ ਕੋਈ ਇੰਦਾ ਦੀ ਗੱਲ ਹੋ ਜੋ ਸਹੂਦ ਹੋਊਗਾ ਆਪਾਂ ਦੇਖਾਂਗੇ ਪਤਾ ਇੰਦਾ ਦੀ ਕੋਈ ਗੱਲ ਸਾਡੇ ਕੋਲ ਕੋਈ ਇੰਦਾ ਦੀ ਗੱਲ ਨਹੀਂ ਬੋਲ ਗਾਲੀ ਗਾਲ ਸਾਬ ਸਮਾਂ ਘਟਾ ਹੈ ਪਰ ਯਾਰ ਦੇ ਲੈ